ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਗੱਲ ਕਰਨੀ ਆ, ਤੁਸੀਂ ਉੱਪਰ ਲਿਖਿਆ ਪੜ੍ਹ ਲਿਆ ਹੋਣਾ ਕਿਸ ਵਿਸ਼ੇ ਤੇ ਗੱਲ ਗੱਲ ਹੋਣ ਲੱਗੀ ਹੈ। ਗੱਲ ਹੋਣੀ ਆ ਅੱਜ ਦੇ ਹਾਲਾਤਾਂ ਤੇ, ਜਿਹੜੇ ਪੰਜਾਬ 'ਚ ਹਾਲਾਤ ਬਣੇ ਹੋਏ ਨੇ। ਗੱਲ ਕਿੱਥੋਂ ਸ਼ੁਰੂ ਕਰਾਂ? ਦੋ ਤਬਕਿਆਂ ਦੀ ਗੱਲ ਕਰਨੀ ਆ, ਦੋ ਲੋਕਾਂ ਦੀ ਗੱਲ ਕਰਨੀ ਆ। ਉਹ ਦੋ ਲੋਕ ਕਿਹੜੇ ਆ? ਇੱਕ ਉਹ ਆ ਜਿਹਨਾਂ ਨੂੰ ਅਕਸਰ ਭੰਡਿਆ ਜਾਂਦਾ ਸੋਸ਼ਲ ਮੀਡੀਆ ਤੇ, ਮੀਡੀਆ ਤੇ ਵੈਸੇ ਆਮ ਉਹਨਾਂ ਵਾਸਤੇ ਇੱਕ ਲਫ਼ਜ਼ ਵਰਤਿਆ ਜਾਂਦਾ, ਕੰਜਰ ਲੋਕ। ਇਹ ਕੰਜਰ ਨੇ, ਇਹ ਕੰਜਰਖਾਨਾ ਕਰਦੇ ਨੇ, ਇਹੋ ਕਹਿੰਦੇ ਪੰਜਾਬੀ ਚ ਆਪਾਂ ਨੂੰ ਉਹਨਾਂ ਨੂੰ। ਉਹ ਕੌਣ ਨੇ? ਕਲਾਕਾਰ। ਸਹੀ ਗੱਲ ਆ, ਇਹੋ ਲਫ਼ਜ਼ ਵਰਤਦੇ ਪੰਜਾਬੀ ਆਪਾਂ ਨਾ, ਸਹੀ ਹੋ ਸਕਦਾ, ਪਰ ਅੱਜ ਦੇ ਟਾਈਮ ਦੇ ਵਿੱਚ ਇੱਕ ਉਹ ਤੇ ਦੂਸਰੇ ਪਾਸੇ ਕੌਣ ਨੇ? ਹਰ ਵੇਲੇ ਲੋਕਾਈ ਦਾ ਭਲੇ ਦੀ ਗੱਲ ਕਰਨ ਵਾਲੇ, ਧਰਮ ਦਾ ਪਾਠ ਪੜ੍ਹਾਉਣ ਵਾਲੇ, ਵੱਡੇ ਵੱਡੇ ਆਲੀਸ਼ਾਨ ਬੰਗਲੇ, ਡੇਰੇ, ਵੱਡੇ ਵੱਡੇ ਆਲੀਸ਼ਾਨ ਗੱਡੀਆਂ ਤੇ ਲੋਕਾਂ ਨੂੰ ਇਹ ਉਪਦੇਸ਼ ਦੇਣ ਵਾਲਾ ਕਿ ਮਾਇਆ ਤੋਂ ਬਚੋ, ਮਾਇਆ ਨਾਗਣੀ ਆ। ਤੁਸੀਂ ਸਮਝ ਗਏ ਮੈਂ ਗੱਲ ਕਿਹਦੀ ਤੇ ਕਿਹਦੀ ਕਰ ਰਿਹਾ। ਹੁਣ ਮੈਂ ਆਵਾਂ ਮੇਨ ਮੁੱਦੇ ਤੇ। ਮੇਨ ਮੁੱਦਾ ਆ ਪਿਆਰਿਓ, ਅੱਜ ਉਹ ਕੰਜਰ ਜਿਹਨਾਂ ਨੂੰ ਕੰਜਰ ਲੋਕ ਕਹਿੰਦੇ ਆ, ਆਮ ਪੰਜਾਬੀ ਭਾਸ਼ਾ ਵਰਤੀ ਜਾਂਦੀ ਉਹਨਾਂ ਵਾਸਤੇ, ਅੱਜ ਉਹ ਲੋਕ ਹੜ੍ਹਾਂ ਦੀ ਮਾਰ ਵਿੱਚ ਆਏ ਲੋਕਾਂ ਦੀ ਮਦਦ ਕਰ ਰਹੇ ਆ ਆਪਣੀ ਜੇਬ ਚੋਂ ਪੈਸਾ ਲਾ ਕੇ। ਹੜ੍ਹਾਂ 'ਚ ਤੁਰੇ ਫਿਰਦੇ ਆ, ਕੋਈ ਟਰੈਕਟਰਾਂ ਤੇ ਤੁਰਿਆ ਫਿਰਦਾ, ਕੋਈ ਟਰਾਲੀਆਂ ਤੇ, ਕੋਈ ਕਿਸ਼ਤੀਆਂ 'ਚ, ਕੋਈ ਕਿਸ਼ਤੀਆਂ ਵੰਡਦਾ ਫਿਰਦਾ, ਕੋਈ ਟਰੈਕਟਰ ਵੰਡਦਾ ਫਿਰਦਾ, ਕੋਈ ਰਾਸ਼ਨ ਵੰਡਦਾ ਫਿਰਦਾ, ਕੋਈ ਚਾਰਾ ਲੈ ਕੇ ਤੁਰਿਆ ਫਿਰਦਾ। ਇਹ ਉਹਨਾਂ ਗੱਲ ਕਰਦਾ ਜਿਹਨੂੰ ਆਪਣੇ ਲੋਕ ਸ਼ਾਇਦ ਕੰਜਰ ਬੋਲਦੇ ਆ, ਪੰਜਾਬੀ 'ਚ ਭਾਸ਼ਾ ਵਰਤੀ ਜਾਂਦੀ ਆ। ਹੁਣ ਦੱਸੋ, ਦੂਸਰੇ ਪਾਸੇ ਉਹ ਲੋਕ ਚੰਦ ਇੱਕ ਨੂੰ ਛੱਡ ਕੇ ਉਂਗਲਾਂ ਵਤੇ, ਬਾਕੀ ਕੋਈ ਲੱਭਾ, ਕੋਈ ਡੇਰੇਦਾਰ ਲੱਭਾ, ਕੋਈ ਉਹਨਾਂ ਚੋਂ ਬਾਬਾ ਲੱਭਾ? ਵੱਡੀਆਂ ਵੱਡੀਆਂ ਗੱਡੀਆਂ, ਬੰਗਲੇ, ਵੱਡੇ ਵੱਡੇ ਆਸ਼ਰਮਾਂ, ਵੱਡੇ ਵੱਡੇ ਤਾਮਝਾਮ ਵਾਲੇ। ਮੈਂ ਕਿਹਾ ਨਾਮ ਨਹੀਂ ਲੈਣਾ, ਨਾਮ ਲਿਆ ਤਾਂ ਮੁੱਦਾ ਮਸਲਾ ਬਣ ਜਾਣਾ। ਤੁਸੀਂ ਸਮਝਦਾਰ ਹੋ ਗੱਲ ਕੀ ਤੇ ਕੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਤੇ ਫਿਰ ਪਿਆਰਿਓ, ਜੇ ਇਹ ਕੰਜਰ, ਜਿਹਨੂੰ ਆਪਾਂ ਕੰਜਰ ਕਹਿੰਦੇ ਆ, ਜੇ ਇਹੋ ਜਿਹੇ ਟਾਈਮ ਤੇ ਫਿਰ ਇਹਨਾਂ ਨੇ ਹੀ ਕੰਮ ਆਉਣਾ, ਤੇ ਫਿਰ ਬਾਈ ਇਹਨਾਂ ਤੋਂ ਹੀ ਕੀ ਲੈਣਾ ਜਿਹੜੇ ਲਾ ਕੇ ਵੱਡੀਆਂ ਵੱਡੀਆਂ ਸਟੇਜਾਂ, ਗਰਮੀ 'ਚ ਏਸੀ, ਸਿਆਲ 'ਚ ਹੀਟਰ ਲਾ ਕੇ ਵੱਡੇ ਵੱਡੇ ਸੋਹਣੇ ਸੋਹਣੇ ਸੈੱਟ ਤੇ ਸਾਹਮਣੇ ਜਨਤਾ ਸੰਗਤ ਬਿਠਾ ਕੇ, ਹਰ ਧਰਮ ਦੀ ਗੱਲ ਕਰਦਾ, ਮੈਂ ਕਿਸੇ ਇੱਕ ਧਰਮ ਦੀ ਗੱਲ ਨਹੀਂ ਕਰਦਾ, ਬਾਗ ਦੇ ਬੜੇ ਲੰਬੇ ਲੰਬੇ ਉਪਦੇਸ਼ ਮਾਨਵਤਾ ਤੋਂ ਦੇ ਸੰਬੰਧ ਵਿੱਚ ਗੱਲਾਂ ਕਰਦੇ ਹੁੰਦੇ। ਪਰ ਅੱਜ ਤੇ ਮਾਨਵਤਾ ਨੂੰ ਲੋੜ ਆ, ਅੱਜ ਉਸੇ ਮਾਨਵਤਾ ਨੂੰ ਲੋੜ ਪੈ ਗਈ ਆ ਜਿਹੜੀ ਡੁੱਬਦੀ ਪਈ ਆ, ਤੇ ਉਹਨਾਂ ਚੋਂ ਕੋਈ ਨਹੀਂ ਲੱਭਾ। ਲੱਭਾ ਕੋਈ ਨਹੀਂ ਲੱਭਾ। ਸੋ ਪਿਆਰੋ, ਫਿਰ ਗੱਲ ਇਹ ਆ, ਫਿਰ ਜੇ ਸਾਡੇ ਕੰਮ ਹੀ ਇਹਨਾਂ ਨੇ ਆਉਣਾ ਤੇ ਫਿਰ ਇਹਨਾਂ ਤੋਂ ਕੀ ਲੈਣਾ?
ਜਵਾਬ ਤੁਸੀਂ ਦੇਣਾ, ਗੱਲਾਂ ਕੌੜੀਆਂ ਜ਼ਰੂਰ ਨੇ, ਪਰ ਅਗਰ ਸਹਿਮਤ ਹੋ ਤਾਂ ਵੀ, ਜੇ ਨਹੀਂ ਸਹਿਮਤ ਤਾਂ ਵੀ ਆਪਣੇ ਵਿਚਾਰ ਦਿਓ। ਧੰਨਵਾਦ ਪਿਆਰਿਓ।